ਟਾਇਰ ਟੂਰ ਚੈੱਕ ਕਰ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। 5405, 21 ਮਾਡਲ ਆ, PB 29 number ਦੇ ਵਿੱਚ ਆ ਟਰੈਕਟਰ। ਦੇਖੋ ਮਿੱਤਰੋ, ਹੈਵੀ ਬੰਪਰ ਲੱਗਿਆ ਵਾ। ਬਾਕੀ ਅਰਜਨ ਦੀ ਆਹ ਚੀਜ਼ ਦੇਖੋ ਮਿੱਤਰੋ, ਇਹ ਚੀਜ਼ਾਂ ਤੁਹਾਨੂੰ ਟੁੱਟੀਆਂ ਹੀ ਮਿਲਣਗੀਆਂ ਇਹ ਮਾਡਲਾਂ ਦੀਆਂ। ਟਾਇਰ ਚੈੱਕ ਕਰੋ ਪਹਿਲਾਂ ਤਾਂ ਤੁਸੀਂ ਟਰੈਕਟਰ ਦੇ, MRF ਦੇ ਟਾਇਰ ਨੇ ਟਰੈਕਟਰ ਦੇ, ਘੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਇਸ ਵਕਤ ਬਰਨਾਲਾ ਟਰੈਕਟਰ ਮੰਡੀ ਤੇ। ਤੇ ਅੱਜ ਮਿੱਤਰੋ ਤੁਹਾਡੇ ਨਾਲ ਟਰੈਕਟਰ ਕਰਨੇ ਆ ਸਾਂਝੇ ਤੇ ਕੱਲੇ ਕੱਲੇ ਟਰੈਕਟਰ ਦਾ ਰੇਟ ਦੱਸਾਂਗੇ, ਡਿਟੇਲ ਦੱਸਾਂਗੇ, ਟਰੈਕਟਰ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਟਰੈਕਟਰ ਦੇਖੋ ਮਿੱਤਰੋ, ਲਾਈਨ ਦੇ ਵਿੱਚ ਨਿਰੇ ਖੜੇ ਨੇ। ਤੇ ਹੁਣ ਜਿਵੇਂ ਕਰੀਏ ਸ਼ੁਰੂ ਆਪਾਂ ਮਿੱਤਰੋ ਵੀਡੀਓ ਕਰਨ ਲੱਗੇ ਆ ਮਾਲਵੇ ਦੀ ਸ਼ਾਨ ਟਰੈਕਟਰ ਤੋਂ। ਤੇ ਆਹ ਖੜਾ ਮਿੱਤਰੋ ਮਾਲਵੇ ਦੀ ਸ਼ਾਨ, ਜਿਹਨੂੰ ਮੈਂ ਕਿਹਾ ਸਵਰਾਜ 855, ਪੰਜ ਸਟਾਰਾਂ ਦੇ ਵਿੱਚ ਆ। ਕੰਡੀਸ਼ਨ ਦੇਖੋ, PB 30 number ਦੇ ਵਿੱਚ ਆ। ਮਾਡਲ ਹੈਗਾ ਟਰੈਕਟਰ ਮਿੱਤਰੋ 19 ਤੇ 6,25,000 ਰੁਪਏ ਵੀਰਾਂ ਨੇ ਟਰੈਕਟਰ ਦੀ ਡਿਮਾਂਡ ਰੱਖੀ ਆ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ, ਜਮਾਂ ਏਜੰਸੀ ਵਾਲੀ ਕੰਡੀਸ਼ਨ ਦੇ ਵਿੱਚ ਹੀ ਆ ਟਰੈਕਟਰ। ਤੇ ਹੁਣ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਤੇ ਆਪਾਂ ਸਪੈਸ਼ਲੀ ਕੈਮਰਾ ਮਾਰ ਦਿੰਦੇ ਆ, ਆਪਦੀ ਅੱਖ ਨਾਲ ਟਾਇਰ ਤੁਸੀਂ ਦੇਖ ਸਕਦੇ ਹੋ ਕਿੰਨੇ ਕਾ। ਨਾਲ ਆ ਗਿਆ ਮਿੱਤਰੋ ਜੌਂਡੀਅਰ 5210, 17 ਮਾਡਲ ਦੇ ਵਿੱਚ ਆ, 5,95,000 ਡਿਮਾਂਡ ਰੱਖੀ ਆ ਬਾਈ ਨੇ। ਤੇ ਟਾਇਰ ਇਹਦੇ ਵੀ ਮਿੱਤਰੋ, ਟਾਇਰ ਚੈੱਕ ਕਰੋ, ਜਮਾਂ ਸਾਫ਼ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਸੋ ਦਾ ਰੰਗ ਪੇਂਟ ਮਿੱਤਰੋ ਦੇਖ ਸਕਦੇ ਹੋ, ਜਮਾਂ ਓਰੀਜਨਲ ਨਾਲ ਦਾ ਰੰਗ ਪੇਂਟ ਪਿਆ ਟਰੈਕਟਰ ਦੇ, ਕੰਡੀਸ਼ਨ ਓਕੇ ਆ ਜਮਾਂ। 17 ਮਾਡਲ ਦੇ ਵਿੱਚ ਆ, 5,95,000 ਰੁਪਿਆ ਡਿਮਾਂਡ ਰੱਖੀ ਆ, PB 23 number ਦੇ ਵਿੱਚ ਆ ਜੀ ਜੌਂਡੀਅਰ। ਆਪਾਂ ਕਹਾਂਗੇ ਜੇ ਕੋਈ ਵੀਰ ਏਜੰਸੀ ਨੂੰ ਜਾਂਦਾ ਤਾਂ ਇਹ ਟਰੈਕਟਰ ਵੀ ਲਿਜਾ ਸਕਦਾ, ਏਜੰਸੀ ਵਾਲੀ ਕੰਡੀਸ਼ਨ ਦੇ ਵਿੱਚ ਹੈ ਟਰੈਕਟਰ, ਪੂਰਾ ਸਾਫ਼ ਤੇ ਚੰਗਾ ਟਰੈਕਟਰ ਪਿਆ। ਅੱਗੇ ਨਾਲ ਆ ਗਿਆ ਮਿੱਤਰੋ ਸਵਰਾਜ 855 XM, 12 model ਆ ਜੀ ਤੇ 12 ਤੇ 13 ਦੇ ਵਿੱਚ ਆਈ ਸੀ XM ਤੇ ਇਹ ਸਾਈਡ ਗੇਅਰ ਦੇ ਵਿੱਚ ਆਈ ਸੀ ਉਦੋਂ ਮਿੱਤਰੋ ਇਹ। ਕੰਡੀਸ਼ਨ ਦੇਖੋ ਟਰੈਕਟਰ ਦੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਆ। 12 ਮਾਡਲ ਆ, 4,55,000 ਡਿਮਾਂਡ ਆ ਮਿੱਤਰੋ। ਤੇ ਬਾਕੀ ਮੂਹਰੋਂ ਬੰਪਰ ਤੇ ਸੰਗਲੀਆਂ ਸੁੰਗਲੀਆਂ ਦੇਖਦਾ ਵੀਰ ਦਾ ਕਿਸੇ ਦਾ ਪੂਰੇ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ। ਟਾਇਰ ਚੈੱਕ ਕਰੋ, BKT commander ਮਿੱਤਰੋ, ਜਿਵੇਂ ਕਹਿੰਦੇ BKT ਦਾ ਜਮਾ ਸਿਰੇ ਵਾਲਾ ਬ੍ਰਾਂਡ ਹੀ ਆ ਜਿਹੜਾ ਕਮਾਂਡਰ ਆਉਂਦਾ ਟਾਇਰਾਂ ਦੇ ਵਿੱਚ। ਟਾਇਰ ਪੂਰੇ ਚੰਗੇ ਲੱਗੇ ਹੋਏ ਨੇ ਤੇ ਚੰਗੀ ਕੰਪਨੀ ਦੇ ਨੇ ਜੀ। ਤੇ ਇਹ ਆ ਜੀ XM side gear ਦੇ ਵਿੱਚ ਆ। ਇਹ ਟਰੈਕਟਰ ਦੇ ਵਿੱਚ ਖੂਬੀਆਂ ਐ ਸੀਗੀਆਂ, ਇੱਕ ਤਾਂ ਸਾਈਡ ਗੇਅਰ ਕਰਤਾ ਸੀ ਮਿੱਤਰੋ, ਉਦੋਂ ਬਾਅਦ ਦੇ ਵਿੱਚ ਸਪੇਸ ਵੀ ਇੱਥੇ ਬਹੁਤ ਸੀ। ਤੇ ਇੱਕ ਇਹ ਕਮੈਂਟ ਕਰਕੇ ਦੱਸੋ ਵੀ ਇਹ ਟਰੈਕਟਰ ਦੀ ਮਾਰਕੀਟ ਨਹੀਂ ਓਨੀ ਬਣੀ ਜਿੰਨੀ ਟਮਾਟਰੀ ਦੀ ਬਣੀ ਸੀ, ਤੇ ਉਹਦਾ ਕੀ ਰੀਜ਼ਨ ਰਿਹਾ ਸੀ, ਇਹ ਵੀ ਕਮੈਂਟ ਕਰਕੇ ਜਰੂਰ ਸਾਡੇ ਨਾਲ ਸਾਂਝਾ ਕਰਿਓ। ਤੇ ਅੱਗੇ ਆ ਗਿਆ ਮਿੱਤਰੋ 5405 ਜੌਂਡੀਅਰ, ਛਾਤਰੀ ਪੂਰੀ ਘੈਂਟ ਮਿੱਤਰੋ ਲੱਗੀ ਆ ਟਰੈਕਟਰ ਦੇ। ਟਾਇਰ ਟੂਰ ਚੈੱਕ ਕਰ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। 5405, 21 ਮਾਡਲ ਆ, 8,15,000 ਡਿਮਾਂਡ ਆ, ਟੌਪ ਮਾਡਲ ਦੇ ਵਿੱਚ ਆ।
ਗੇਅਰ ਪ੍ਰੋ ਵਾਲਾ ਮਿੱਤਰੋ ਵਰਜਨ ਆ ਤੇ ਕੰਡੀਸ਼ਨ ਟਰੈਕਟਰ ਦੀ ਜਮਾ ਓਕੇ ਪਈ ਆ। ਜੇ ਨਵਾਂ ਲੈਣ ਜਾਂਦਾ ਬਈ, ਏਜੰਸੀ ਕੰਨੀ ਭੱਜਿਆ ਜਾਂਦਾ ਤਾਂ 2-3 ਲੱਖ ਦਾ ਫਾਇਦਾ ਹੋ ਜੂ। ਇਹ ਟਰੈਕਟਰ ਮਿੱਤਰੋ ਲਿਜਾ ਸਕਦਾ। 8,15,000 ਡਿਮਾਂਡ ਆ, ਬਾਕੀ ਰੇਟ ਮੌਕੇ ਦਾ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਚਲਾਤਾ। ਅੱਗੇ ਆ ਗਿਆ ਜੀ ਪ੍ਰੀਤ 6049। ਦੇਖੋ ਮਿੱਤਰੋ, ਪਹਿਲਾਂ ਤਾਂ ਇੰਜਣ ਦੀ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ ਕੰਡੀਸ਼ਨ ਦੇ ਵਿੱਚ ਆ। ਡੰਡਾ, ਫੱਟੀ, ਡਰਾਵਲ ਤੁਹਾਨੂੰ ਸਾਰਾ ਕੁਝ ਨਾਲ ਮਿਲੂ। 21 ਮਾਡਲ ਆ, 4,55,000 ਡਿਮਾਂਡ ਆ। PB 19 local ਮਿੱਤਰੋ, ਬਰਨਾਲੇ ਦਾ ਨੰਬਰ ਆ ਟਰੈਕਟਰ ਦਾ। ਬਾਕੀ ਤੁਹਾਨੂੰ ਡੰਡਾ ਫੱਟੀ ਵਾਲੀ ਗੱਲ ਜਦੋਂ ਕਰਦੇ ਆ, ਆਪਾਂ ਦਿਖਾ ਵੀ ਦਿੰਨੇ ਆ। ਇੱਧਰ ਦੇਖੋ ਮਿੱਤਰੋ, ਡਰਾਵਲ ਕੱਲੇ ਕੱਲੇ ਟਰੈਕਟਰ ਦੇ ਬਰਕਰਾਰ ਆ, ਉਵੇਂ ਪਈ ਵੀ। ਇੱਧਰ ਜੌਂਡੀਅਰ ਦੀ ਵੀ ਚੈੱਕ ਕਰ ਸਕਦੇ ਹੋ। ਤੇ ਹੁਣ ਨਾਲ ਖੜਾ ਮਿੱਤਰੋ ਇੱਧਰਲੀ ਸਾਈਡ ਕਹਿੰਦੇ ਸੋਨਾਲੀਕਾ 750, 19 ਮਾਡਲ ਆ, 5,25,000 ਵੀਰ ਨੇ ਡਿਮਾਂਡ ਰੱਖੀ ਆ। ਰੰਗ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਮਾਡਲ ਹੀ 19 ਆ, ਕੰਡੀਸ਼ਨ ਆ ਜਿਹੜੀ 24-25 ਵਾਲੀ ਆ। ਕੰਡੀਸ਼ਨ ਆ ਜਿਹੜੀ ਟਰੈਕਟਰ ਦੀ ਮਿੱਤਰੋ, 24 ਮਾਡਲ ਵਾਲੀ ਕੰਡੀਸ਼ਨ ਆ। ਦੇਖੋ ਮਿੱਤਰੋ, ਸੋ ਦੇਖੋ, ਪੂਰੀ ਸਾਫ਼ ਰੰਗ ਪੇਂਟ ਪਿਆ। ਪੈਰਦਾਨ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਇੱਥੇ ਵੀ ਰੰਗ ਜਿਵੇਂ ਕਹਿੰਦੀ ਉਹਨਾਂ ਲਿਆ ਨਹੀਂ ਤੇ ਬਾਕੀ ਓਕੇ ਕੰਡੀਸ਼ਨ ਦੇ ਵਿੱਚ ਆ। 19 ਮਾਡਲ ਆ, 5.25 ਡਿਮਾਂਡ ਆ, 750 ਮਿੱਤਰੋ, 14 ਦੇ ਟਾਇਰਾਂ ਦੇ ਵਿੱਚ ਆਈ ਸੀ ਇਹ। ਨਾਲ ਆ ਗਿਆ ਕਹਿੰਦੇ ਟਰਾਲੀ ਖਿੱਚ ਮਹਿਕਮਾ। ਤਾਂ ਆਪਾਂ ਤਾਂ ਹੀ ਕੈਮਰਾ ਮਾਰਦੇ ਆ ਮਿੱਤਰੋ। ਪਹਿਲਾਂ ਤੁਸੀਂ ਛਤਰੀ ਤੋਂ ਚੈੱਕ ਕਰ ਸਕਦੇ ਹੋ। ਛਤਰੀ ਛਤਰੀ ਜਿੰਨੀ ਅਸੈਸਰੀ ਨਾਲ ਦਿਸੀ ਜਾਂਦੀ ਹੈ ਤੁਹਾਨੂੰ, ਉਹ ਨਾਲ ਹੀ ਮਿਲੂ ਤੁਹਾਨੂੰ। 605 ਆ ਜੀ ਅਰਜਨ, ਮਾਡਲ 14, 5,10,000 ਡਿਮਾਂਡ ਆ। PB 29 number ਦੇ ਵਿੱਚ ਆ ਟਰੈਕਟਰ। ਦੇਖੋ ਮਿੱਤਰੋ, ਹੈਵੀ ਬੰਪਰ ਲੱਗਿਆ ਵਾ। ਬਾਕੀ ਅਰਜਨ ਦੀ ਆਹ ਚੀਜ਼ ਦੇਖੋ ਮਿੱਤਰੋ, ਇਹ ਚੀਜ਼ਾਂ ਸਾਨੂੰ ਟੁੱਟੀਆਂ ਹੀ ਮਿਲਣਗੀਆਂ ਇਹ ਮਾਡਲਾਂ ਦੀਆਂ, ਤੇ ਇਹਦੀ ਜਮਾ ਨਾਲ ਉਵੇਂ ਬਰਕਰਾਰ ਪਈ ਆ। ਤੇ ਬੈਕ ਟਾਇਰਾਂ ਦੀ ਜੇ ਗੱਲ ਕਰੀਏ ਕੰਡੀਸ਼ਨ, ਬੈਕ ਟਾਇਰਾਂ ਦੀ ਵੀ ਆਪਾਂ ਕੋਲ ਲਿਆਏ ਕੈਮਰਾ, ਚੈੱਕ ਕਰ ਸਕਦੇ ਹੋ। ਬਾਕੀ ਅਸੈਸਰੀ ਸਾਰੀ ਨਾਲ ਮਿਲ ਹੀ ਜਾਣੀ ਆ ਤੁਹਾਨੂੰ ਮਿੱਤਰੋ। ਅੱਗੇ ਆ ਗਿਆ ਜੀ DI 35 Sonalika Sikandar. Tyre tour ਜਮਾਂ ਨਵੇਂ ਲੱਗੇ ਹੋਏ ਨੇ, ਬੈਕ ਟਾਇਰ ਅਪੋਲੋ ਦੇ ਵਿੱਚ ਨੇ, ਫਰੰਟ ਟਾਇਰ ਵੀ ਜਮਾਂ ਨਵੇਂ ਨੇ। ਤੇ ਇੰਜਨ ਦੀ ਕੰਡੀਸ਼ਨ ਚੈੱਕ ਕਰੋ ਇਹਦੀ ਵੀ ਮਿੱਤਰੋ। ਬਾਕੀ ਆਹ ਜਿਹੜੇ ਮਾਰਕੇ ਏਜੰਸੀ ਵਾਲੇ ਉਵੇਂ ਲੱਗੇ ਪਏ ਆ ਹਜੇ। ਇਹ ਆ ਜੀ 35 ਦਾ ਸੋਨਾਲੀਕਾ, 21 ਮਾਡਲ ਦੇ ਵਿੱਚ ਆ, 4,85,000 ਵੀਰਾਂ ਨੇ ਡਿਮਾਂਡ ਰੱਖੀ ਆ, ਰੇਟ ਮੌਕੇ ਦਾ। ਦੇਖੋ ਮਿੱਤਰੋ, ਦੂਜੀ ਸਾਈਡੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਟਰੈਕਟਰ ਦਾ ਆਪ ਹਿਸਾਬ ਲਾ ਲਓ ਵੀ ਕਿੰਨਾ ਕੁ ਚੱਲਿਆ ਉਹ ਮਿੱਤਰੋ। ਦੇਖੋ, ਭੱਠੀ ਦਾ ਰੰਗ ਆ ਜਿਹੜਾ, ਉਹ ਨਹੀਂ ਲਿਆ ਹਾਲੇ ਤੱਕ ਟਰੈਕਟਰ ਦਾ। ਨਾਲ ਆ ਗਿਆ ਮਿੱਤਰੋ ਪ੍ਰੀਤ 6049, PB 73 ਤਪੇ ਦਾ ਨੰਬਰ ਆ ਮਿੱਤਰੋ, ਜ਼ਿਲ੍ਹਾ ਬਰਨਾਲਾ, 20 ਮਾਡਲ ਆ, 4,55,000 ਡਿਮਾਂਡ ਆ। ਕੰਡੀਸ਼ਨ ਓਕੇ ਆ ਮਿੱਤਰੋ ਟਰੈਕਟਰ ਦੀ, ਦੇਖ ਸਕਦੇ ਹੋ। ਕਿਉਂਕਿ ਵੀਰ ਕਹਿੰਦਾ ਪ੍ਰੀਤ ਲੈਣਾ ਤਾਂ ਪ੍ਰੀਤ ਮਿੱਤਰੋ ਇਹ ਟਰੈਕਟਰ ਲਿਜਾ ਸਕਦਾ। ਦੇਖੋ, ਤਪੇ ਦਾ ਨੰਬਰ ਹੈ ਜੀ ਇਹ, ਤਪੇ ਦਾ ਆ ਆਪਣੇ ਕੋਲ ਹੈ ਜਿਹੜਾ ਤਪਾ। ਅੱਗੇ ਆ ਗਿਆ ਮਿੱਤਰੋ ਅਰਜਨ ਨੋਵੋ, ਦੇਖੋ ਮਿੱਤਰੋ, ਜਮਾ ਨਵੀਂ ਕੰਡੀਸ਼ਨ ਦੇ ਵਿੱਚ ਆ। ਟਾਇਰ ਚੈੱਕ ਕਰੋ ਪਹਿਲਾਂ ਤੁਸੀਂ ਟਰੈਕਟਰ ਦੇ। MRF ਦੇ ਟਾਇਰ ਨੇ ਟਰੈਕਟਰ ਦੇ। ਘੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ। 21 ਮਾਡਲ ਆ, 7,35,000 ਮਿੱਤਰੋ ਇਹ ਅਰਜਨ ਨੋਵੋ ਦੀ ਡਿਮਾਂਡ ਰੱਖੀ ਹੈ। ਕੰਡੀਸ਼ਨ ਓਕੇ ਆ ਜਮਾ। ਤੇ ਹੁਣ ਮਿੱਤਰੋ ਚੱਲਦੇ ਆ ਦੂਜੀ ਸਾਈਡ ਨੂੰ। ਇੱਧਰ ਖੜਾ ਮਿੱਤਰੋ ਮੱਟੀ 911, 99 ਮਾਡਲ ਦੇ ਵਿੱਚ, 1,85,000 ਡਿਮਾਂਡ ਆ। ਟਾਇਰ ਟੂਰ ਤੁਹਾਡੇ ਸਾਹਮਣੇ ਆ। ਤੇ ਪਤੰਦਰ ਕਹਿੰਦੇ ਇੱਧਰ ਮਿੱਤਰੋ ਪਾਵਰ ਸਟੀਅਰਿੰਗ 911 ਨੂੰ ਬਾਹਲਾ ਬੜਾ ਕਰੀ ਫਿਰਦਾ, ਤਾਂ ਜੈਕ ਹੀ ਕਸੂਤਾ ਲਾਈ ਫਿਰਦਾ ਯਾਰ ਸਾਈਡ ਤੇ। ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ ਟਰੈਕਟਰ ਦੀ। ਪਾਵਰ ਸਟੀਅਰਿੰਗ ਦੇ ਵਿੱਚ ਆ, 99 ਮਾਡਲ ਆ। ਦੇਖੋ ਮਿੱਤਰੋ, ਤੇ ਇਧਰਲੀ ਸਾਈਡ ਆ ਗਿਆ ਮਿੱਤਰੋ 5310 ਜਿਹੜਾ 9 ਮਾਡਲ ਦੇ ਵਿੱਚ ਆ, 4,95,000 ਡਿਮਾਂਡ ਆ। ਛਾਤਰੀ, ਰੰਗ ਪੇਂਟ ਸਾਰਾ ਓਰੀਜਨਲ ਆ ਮਿੱਤਰੋ, ਦੇਖ ਸਕਦੇ ਹੋ। ਬਾਕੀ ਟਾਇਰ ਟੂਰ ਚੈੱਕ ਕਰੋ ਪਹਿਲਾਂ ਤਾਂ। ਟਾਇਰ ਟੂਰ ਵੀ ਓਕੇ ਆ ਜਮਾ, ਅਪੋਲੋ ਦੇ ਟਾਇਰ ਲੱਗੇ ਹੋਏ ਨੇ, ਇੰਜਨ ਜਮਾ ਸੁੱਕਾ ਪਿਆ। ਇਹ 9 ਮਾਡਲ ਦੇ ਵਿੱਚ ਆ ਜੀ, LT model ਆ। ਤੇ ਨਾਲ ਖੜਾ 6500 ਹਾਲੈਂਡ 3 ਸਪੀਡ, ਨਵੇਂ ਟਾਇਰ ਮਿੱਤਰੋ। ਦੇਖੋ ਟਰੈਕਟਰ ਦੇ ਪਹਿਲਾਂ ਤਾਂ 6500 ਆ ਜੀ ਹਾਲੈਂਡ, ਜਮਾ ਨਵੇਂ ਟਾਇਰਾਂ ਦੇ ਵਿੱਚ ਆ। ਅਪੋਲੋ ਦੇ ਟਾਇਰ ਨੇ, ਦੇਖ ਸਕਦੇ ਹੋ। ਹਜੇ ਤੱਕ ਜਿਵੇਂ ਕਿ ਆਹ ਨਹੀਂ ਲਿਆ ਟਾਇਰਾਂ ਤੋਂ, ਅਪੋਲੋ ਦੇ ਟਾਇਰ ਨੇ। ਫਰੰਟ ਟਾਇਰ ਵੀ ਜਿਵੇਂ ਕਿ ਟਾਇਰਾਂ ਦਾ ਤਾਂ ਜਮਾ ਚੌਕੜਾ ਮਿੱਤਰੋ, ਨਵਿਆਂ ਦੀ ਲੱਗਿਆ ਵਾ। 12 ਮਾਡਲ ਆ, 5,45,000 ਡਿਮਾਂਡ ਆ। ਚੌਕੜਾ ਟਾਇਰਾਂ ਦਾ, ਜਮਾ ਨਵਾਂ, 3 ਸਪੀਡ 6500 ਹਾਲੈਂਡ ਆ ਜੀ ਇਹ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ। 5,45,000 ਡਿਮਾਂਡ ਆ, ਮਾਡਲ ਹੈਗਾ 12। ਨਾਲ ਆ ਗਿਆ ਜੀ 60 DI Sonalika ਜੀ, 22 ਮਾਡਲ, 6,95,000 ਡਿਮਾਂਡ ਆ ਮਿੱਤਰੋ। ਟਰੈਕਟਰ ਜਮਾ ਨਵਾਂ ਹੀ ਖੜਾ ਮਿੱਤਰੋ, ਦੇਖ ਸਕਦੇ ਹੋ। ਇੰਜਨ ਉਂਜਨ ਦੇਖੋ ਮਿੱਤਰੋ, ਜਮਾ ਸਾਫ਼ ਤੇ ਸੁੱਕਾ ਇੰਜਨ ਆ ਤੇ ਘੰਟਿਆਂ ਦੇ ਹਿਸਾਬ ਨਾਲ ਚੱਲਿਆ ਹੋਇਆ ਇਹਦਾ ਮਿੱਤਰੋ, ਥੋੜੇ ਘੰਟੇ ਹੀ ਚੱਲਿਆ ਟਰੈਕਟਰ ਇਹ। 22 ਮਾਡਲ ਦੇ ਵਿੱਚ ਆ, 6,95,000 ਰੁਪਇਆ ਡਿਮਾਂਡ ਆ, ਟੌਪ ਮਾਡਲ ਆ। ਨਾਲ ਆ ਗਿਆ ਮਿੱਤਰੋ 5310 LT, 8 model ਆ ਜੀ, 5,15,000 ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਦੇਖੋ ਪਹਿਲਾਂ ਟਰੈਕਟਰ ਦੀ। ਟਰੈਕਟਰ ਮਿੱਤਰੋ ਜੀ ਗੱਲ ਕਰੀਏ ਰੇਟ ਦੀ, ਰੇਟ ਵਾਲੇ ਮਾਮਲੇ ਜਿਹੜਾ ਤੁਹਾਨੂੰ ਪਹਿਲਾਂ 5310 ਦਿਖਾਇਆ, ਉਹਦੇ ਨਾਲੋਂ ਇਹ ਟਰੈਕਟਰ ਮਹਿੰਗਾ। ਇਹ ਪਤਾ ਨਹੀਂ ਕਿਹੜੀ ਗੱਲੋਂ ਮਹਿੰਗਾ ਨੇ। ਟਾਇਰ ਉਹ ਟਰੈਕਟਰ ਦੇ ਇਹਦੇ ਨਾਲੋਂ ਵੱਧ ਚੰਗੇ ਪਏ ਆ। ਤੇ ਪੰਪ ਪੁੰਪ ਦੇਖੋ ਮਿੱਤਰੋ ਟਰੈਕਟਰ ਦਾ। 8 ਮਾਡਲ ਆ, 5,15,000 ਡਿਮਾਂਡ ਆ। ਨਾਲ ਆ ਗਿਆ ਜੀ 740 ਸੋਨਾਲੀਕਾ, 99 ਮਾਡਲ ਆ ਜੀ, 1,55,000 ਡਿਮਾਂਡ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਬੈਕ ਟਾਇਰ ਨਵੇਂ ਆ, ਫਰੰਟ ਟਾਇਰ ਟਰੈਕਟਰ ਦੇ ਗੋਲ ਆ। ਤੇ ਰੰਗ ਜਿਹੜਾ ਇੰਜਣ ਤੇ ਕਹਿੰਦੇ ਮਿੱਤਰੋ ਵੱਜਿਆ ਵਾ, ਪਾਈਪ ਜੀ ਦੱਸੀ ਜਾਂਦੇ, ਇੰਜਣ ਤੇ ਰੰਗ ਮਿੱਤਰੋ ਦੁਬਾਰੇ ਵੱਜਿਆ ਵਾ ਟਰੈਕਟਰ ਦੇ, ਓਰੀਜਨਲ ਨਹੀਂ ਹੈਗਾ, ਸੋਹ ਦਾ ਰੰਗ ਓਰੀਜਨਲ ਆ। ਅੱਗੇ ਆ ਗਿਆ ਜੀ 5310, ਫਰੰਟ ਟਾਇਰ ਜਮਾ ਨਵੇਂ, ਬੈਕ ਟਾਇਰਾਂ ਦੀ ਤੁਹਾਡੇ ਕੋਲ ਜਾ ਕੇ ਤੁਹਾਨੂੰ ਕੰਡੀਸ਼ਨ ਦਿਖਾਵਾਂਗੇ। 6 ਮਾਡਲ ਆ। ਹੁਣ ਤੁਸੀਂ ਪਹਿਲਾਂ ਬੈਕ ਟਾਇਰਾਂ ਦੀ ਕੰਡੀਸ਼ਨ ਹੀ ਦੇਖੋ ਮਿੱਤਰੋ। ਦੇਖੋ ਮਿੱਤਰੋ, ਇੰਨੇ ਕੁ ਟਾਇਰ ਨੇ। LT ਆ ਜੀ 5310, 6 ਮਾਡਲ, 4,55,000 ਡਿਮਾਂਡ ਆ। ਬਾਕੀ ਤੁਹਾਡੇ ਸਾਹਮਣੇ ਜੀ ਕੰਡੀਸ਼ਨ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਹੈਗਾ ਜੀ ਪ੍ਰੀਤ ਮਾਡਲ 21, 455 ਡਿਮਾਂਡ ਆ ਮਿੱਤਰੋ। ਜਿਹੜੇ ਵੀ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਜੀ।